ਕਬੀਰ ਸਾਕਤ ਤੇ, ਪੜੋ ਜੀ, ਸਾਕਤ ਤੇ ਸੂਕਰ ਭਲਾ, ਰਾਖੈ ਆਛਾ ਗਾਉ। ਉਹ ਸਾਕਤ ਬੱਪਰਾ ਮਰ ਗਿਆ, ਕੋਏ ਨਾ ਲਹਿ ਨਾਉ। ਸਾਕਤ ਬੰਦਾ ਹੋ ਕੇ ਵੀ ਸੂਰ ਤੋਂ ਗੰਦਾ, ਸਾਕਤ ਬੰਦਾ ਹੋ ਕੇ ਵੀ ਸੂਰ ਤੋਂ ਗੰਦਾ, ਤੇ ਸੂਰ ਪਸ਼ੂ ਹੋ ਕੇ ਵੀ ਬੰਦੇ ਨਾਲੋਂ ਚੰਗਾ। ਭਗਤ ਕਬੀਰ ਸਾਹਿਬ ਦੇ ਬਚਨ ਨੇ। ਕਿਉਂ? ਜੇ ਕਿਸੇ ਪਿੰਡ ਵਿੱਚ ਸੂਰ ਰੱਖਿਆ ਹੋਵੇ, ਸੂਰ ਕੀ ਕਰਦਾ? ਸਾਰੇ ਪਿੰਡ ਵਿੱਚੋਂ ਗੰਦਗੀ ਖਾਂਦਾ। ਸੂਰ ਦਾ ਸੁਭਾਅ ਹੈ ਗੰਦਗੀ 'ਚ ਰਹਿਣਾ, ਗੰਦਗੀ ਖਾਣਾ, ਇਹ ਇਹ ਉਹਦਾ ਸੁਭਾਅ ਹੈ, ਜਾਨਵਰ ਹੈ। ਕੁਦਰਤ ਵੱਲੋਂ ਉਹਨੂੰ ਇਹ ਸੁਭਾਅ ਮਿਲਿਆ ਹੈ ਕਿ ਉਹਨੇ ਗੰਦਗੀ 'ਚ ਹੀ ਰਹਿਣਾ, ਗੰਦਗੀ ਖਾਣੀ, ਉਹ ਗੰਦਗੀ ਉਹ ਖਾਂਦਾ। ਪਰ ਮਨੁੱਖ ਕੀ ਕਰਦਾ ਹੈ? ਮਨੁੱਖ ਨੂੰ ਇੱਕ ਪਾਸੇ ਮਹਾਰਾਜ ਕਹਿੰਦੇ, ਕਊਆ ਕਾਗ ਕੋ ਅੰਮ੍ਰਿਤ ਰਸ ਪਾਈਐ, ਤ੍ਰਿਪਤੈ ਵਿਸ਼ਟਾ ਖਾਏ ਮੁਖ ਗੋਹੈ। ਆ ਬੰਦਾ ਵੀ।